ਵੱਡਾ ਮੱਲ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇੱਕ ਪਾਸੇ ਰੇਡਰ ਚੋਟੀ ਦਾ, ਦੂਜੇ ਪਾਸੇ ਬਨੂੜ ਵਾਲੇ ਨਵੀਂ ਉਮਰ ਦੇ ਮੁੰਡੇ ਆ। ਇਹ ਘਰੀ ਦਾ ਹੁੰਦੇ ਆ ਫਗਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ, ਰੋਲ ਦਿੱਤੇ ਤੇ ਅਸੀਂ ਖਰੇ ਤੋਂ ਖਰੇ। ਇਹ ਸੁੱਖਾ ਬਨੂੜ ਪਿੰਡ ਦਾ, ਕਹਿੰਦੇ ਕੈਪਟਨ ਕਮਲਜੀਤ ਦੇ ਪਿੰਡਾਂ ਦਾ ਨੌਜਵਾਨ। ਪਰ ਉਧਰਲੇ ਪਾਸੇ ਜਾਫੀ ਦੀ ਟੱਕਰ ਬੱਬਰ ਸ਼ੇਰਾਂ ਵਾਲੀ, ਮਾਝੇ ਦਾ ਮਝੈਲ, ਆਓ ਬੱਲੇ ਬੱਲੇ ਕਰਾਉਣ ਲੱਗਿਆ ਮਿੱਤਰ ਪਿਆਰਿਆ। ਪਰ ਪੁਆਇੰਟ ਜਿਹੜਾ ਧਾਵੀ ਦੇ ਖਾਤੇ ਨਹੀਂ, ਜਾਫੀ ਦੇ ਹਿੱਸੇ ਹੈ।
ਇਹ ਆ ਹਰਪਾਲ ਕਹਿੰਦੇ ਕਾਹਲਵਾਂ ਦੀ ਧਰਤੀ
ਤੇ ਦਿਆਲਪੁਰਾ, ਇਹ ਟੀਮਾਂ ਵੀ ਗਰਾਊਂਡ ਦੇ ਵੱਲ ਆ ਜਾਣ। ਅਗਲਾ ਮੈਚ ਹੈ ਇਹ ਮਾਝੇ ਦੇ sur singh ਦੀ ਧਰਤੀ ਦੇ ਭੀਮ ਦਾ ਮੁਕਾਬਲਾ। ਇਹ ਬਨੂੜ ਵਾਲੇ, ਉਹ ਬੱਲੇ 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 ਹੋ ਗਈ ਮਿੱਤਰ ਪਿਆਰਿਆ।
ਪ੍ਰੀਤ ਕਹਿੰਦੇ ਬਨੂੜ ਵਾਲਾ ਬੱਲੇ ਬੱਲੇ ਕਰਾ ਗਿਆ। ਗੋਲੇ ਵਾਲੀ ਉਹ ਨਵਾਂ ਜਿਹਾ ਮੁੰਡਾ, ਜਫਾ ਕਿਵੇਂ ਲੱਗਿਆ ਦੱਸਿਓ। ਇੱਕ ਜੀਵ ਦਿਆਂ ਪੈਰਾਂ ਤਲੇ ਤੇ ਮੋਹਿਆਂ ਉੱਪਰ ਹੋਏ ਆਹ ਪੈਂਦੀ ਰੇਡ ਤੇ ਹਰਜੀ ਪਾਸੇ ਕਬੱਡੀ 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 ਕਬੱਡੀ। ਹਰਪਾਲ ਕਾਹਲਵਾਂ ਦਾ ਆਹ ਕਰ ਗਿਆ ਕਮਾਲ, ਲੱਗਾ ਪਿਆ
ਚੱਕ ਇਹਨੇ ਸਾਰੇ ਨਟ ਬੋਲਟ ਟਿਕਾਣੇ। ਪ੍ਰੀਤ, ਆਓ ਪ੍ਰੀਤ, ਪ੍ਰੀਤ ਤੇ ਗੋਰੇ ਦੀ ਟੱਕਰ ਬੱਬਰ ਸ਼ੇਰਾਂ ਵਾਲੀ ਅੱਡ ਦੇ ਬੱਲੇ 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 ਬੱਲੇ,
ਕਿਆ ਬਾਤ ਹੈ। ਗੋਲੇ ਵਾਲੀ ਉਹ ਪ੍ਰੀਤ ਨੇ ਕਰੀ ਤਾੜੀਆਂ ਜ਼ੋਰਦਾਰ।
ਹਾਰਾਂ ਮੁਹੱਬਤਾਂ ਐਨ ਗੁਲਾਬ ਵਾਂਗੂ ਖਿੜੀਆਂ ਪਈਆਂ ਨੇ। ਆ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਦੁੱਲਾ ਮਾਨੂਪੁਰੀਆ, ਦੁੱਲਾ ਮਾਨੂਪੁਰੀਆ, ਆਹ ਮਾਰ ਗਿਆ ਪੱਟ ਤੇ ਥਾਪੀ ਤੇ ਲੈ ਗਿਆ ਨਜ਼ਾਰਾ।
ਦੁੱਲਾ ਮਾਮੂਪੁਰੀਆ ਕਹਿੰਦੇ ਕਮਾਲ ਕਰ ਗਿਆ। ਬਨੂੜ ਵਾਲੇ ਕਹਿੰਦੇ sur singh ਦੀ 5000 ਦੀ ਤੀਜੀ ਰੇਡ, ਇੱਕ ਦਾ ਝਾਕਾ ਦੂਸਰੇ ਦਾ ਯਤਨ, ਲੱਗਾ ਹੋਇਆ ਜ਼ੋਰ। ਕਬੱਡੀ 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 ਕਬੱਡੀ। ਅੰਬਾ ਕਹਿੰਦੇ ਪੰਜ।